ਫਗਵਾੜਾ ਦੇ ਹੁਸ਼ਿਆਰਪੁਰ ਰੋਡ ਵਿਖੇ ਇੱਕ ਕਾਰ ਸਵਾਰ ਬਜ਼ੁਰਗ ਵਿਅਕਤੀ ਨੇ ਦੂਸਰੀ ਕਾਰ ਚਾਲਕ ਉੱਪਰ ਉਸ ਦੀ ਕਾਰ ਦੀ ਭੰਨਤੋੜ ਕਰਨ ਅਤੇ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਬਜ਼ੁਰਗ ਅਤੇ ਉਸ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਹ ਜਦੋਂ ਡੀਐਮਸੀ ਤੋਂ ਦਵਾਈ ਲੈ ਕੇ ਵਾਪਸ ਹੁਸ਼ਿਆਰਪੁਰ ਜਾ ਰਹੇ ਸਨ ਤਾਂ ਰਸਤੇ ਵਿੱਚ ਪਿੱਛੋਂ ਆ ਰਹੀ ਇੱਕ ਹੋਰ ਕਾਰ ਨਾਲ ਉਹਨਾਂ ਦੀ ਟੱਕਰ ਹੋ ਗਈ, ਜਿਸ ਤੋਂ ਬਾਅਦ ਕਾਰ ਚਾਲਕ ਵੱਲੋਂ ਉਹਨਾਂ ਨਾਲ ਮਾਰਕੁੱਟ ਕਰਦਿਆਂ ਗੱਡੀ ਦੀ ਭੰਨਤੋੜ ਕਰ ਦਿੱਤੀ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਹਾਂਜੀ, ਕੀ ਇੱਕ ਐਕਸੀਡੈਂਟ ਹੋਇਆ ਕੀ?
ਐਕਸੀਡੈਂਟ ਨਹੀਂ ਜੀ, ਪਿੱਛੋਂ ਲਿਆ ਗੱਡੀ ਮਾਰੀ ਜੀ।
ਹਾਂਜੀ।
ਗੱਡੀ ਮਾਰੀ ਤਾਂ ਸਾਡਾ ਵੀ ਬੰਪਰ ਬੰਪਰ ਟੁੱਟ ਗਿਆ, ਉਹਨਾਂ ਦੇ ਮੂਹਰੇ ਕੁਛ ਨੁਕਸਾਨ ਹੋ ਗਿਆ।
ਹਾਂਜੀ।
ਉਤਰੇ ਕਹਿੰਦੇ ਨਹੀਂ, ਸਾਨੂੰ ਨੁਕਸਾਨ ਭਰ ਕੇ ਦਿਓ। ਮੈਂ ਕਿਹਾ ਭਾਜੀ, ਮੈਂ ਤਾਂ ਅੱਗੇ ਡੀਐਮਸੀ ਤੋਂ ਆ ਰਿਹਾ, ਮੈਂ ਤਾਂ ਇਲਾਜ ਕਰਾਉਣਾ ਪਿਆ, ਮੇਰਾ ਵੀ ਟੁੱਟ ਗਿਆ, ਤੁਸੀਂ ਤੁਸੀਂ ਆਪੇ ਠੀਕ ਕਰਾ ਲਓ, ਮੈਂ ਵੀ ਠੀਕ ਕਰਾ ਲੂੰਗਾ ਆਪੇ।
ਹਾਂਜੀ।
ਕਹਿੰਦਾ ਨਹੀਂ ਜੀ।
ਹਾਂਜੀ।
ਮਾੜਾ ਜਿਹਾ ਫਿਰ ਕਰਨ ਲੱਗਾ ਤੇ ਨਾਲ ਹੀ ਫਿਰ ਗੱਡ ਰਾਡ ਕੱਢੀ ਤੇ ਮੇਰੀ ਗੱਡੀ ਸਾਰੀ ਤੋੜਤੀ ਤੇ ਮੇਰੇ ਸਿਰ 'ਚ ਹੀ ਮਾਰਤੀ।
ਕਿੰਨੇ ਕਿੰਨੇ ਨੌਜਵਾਨ ਸੀ ਗੱਡੀ ਦੇ ਵਿੱਚ ਜਿਹਨੇ ਰੋਡਾਂ ਮਾਰੀਆਂ?
ਦੋ ਜਾਣੇ ਸੀਗੇ ਜੀ, ਇੱਕ ਦੌੜ ਗਿਆ ਆ, ਇਹ ਮਾਰੀ ਇੱਕ ਨੇ ਹੀ ਹੈ ਜਿਹੜੇ ਫੜਿਆ ਆ।
ਦੋ ਜਾਣੇ
ਤੇ ਗੱਡੀ ਸਾਰੀ ਭੰਨ ਦਿੱਤੀ ਆ?
ਗੱਡੀ ਸਾਰੀ ਟੋਟਲੀ।
ਅੰਕਲ ਜੀ, ਤੁਸੀਂ ਕਿੱਥੋਂ ਕਿੱਥੇ ਆ ਰਹੇ ਸੀਗੇ?
ਮੈਂ ਡੀਐਮਸੀ ਤੋਂ ਹੁਸ਼ਿਆਰਪੁਰ ਜਾਂਦਾ ਜੀ।
ਹੁਸ਼ਿਆਰਪੁਰ।
ਡੇਲੀ ਜਾਂਦਾ ਜੀ ਮੇਰਾ।
Daily up
daily ਮੇਰਾ ਅ, ਅ, ਉਹ ਚੱਲਦਾ ਪਿਆ, ਕੀ ਕੀ ਕਹਿੰਦੇ ਹੁੰਦੇ ਇਹ ਟ੍ਰੀਟਮੈਂਟ ਚੱਲਦਾ ਪਿਆ।
ਟ੍ਰੀਟਮੈਂਟ ਚੱਲਦਾ। ਨਹੀਂ ਤੇ ਮਤਲਬ ਜਦੋਂ ਤੁਹਾਡੇ ਤੇ ਹਮਲਾ, ਜਿਹੜੀ ਤੁਹਾਡੇ ਸੱਟ ਲੱਗੀ, ਤੁਹਾਡੇ ਵੀ ਮਾਰਿਆ ਕੁਝ?
ਨਹੀਂ, ਮੇਰੇ ਹੱਥ ਪਾਸ ਸਬਲ ਮਾਰੀ ਜੀ।
ਹਾਂਜੀ।
ਉਹ ਅ, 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 ਰਾਡ ਨਹੀਂ ਹੁੰਦੀ ਏਡੀ ਵੱਡੀ, ਉਹ ਮਾਰੀ ਜੀ।
ਹਾਂਜੀ।
ਉਹ ਪੁਲਿਸ ਵਾਲੇ ਲਿਆਂਦੀ ਹੈ, ਫੜ ਕੇ ਲਿਆਂਦੀ, ਨਾਲ ਲਿਆਂਦੀ।
ਤੇ ਫਿਰ ਉਹਨੂੰ ਨੌਜਵਾਨ ਨੂੰ ਫੜ ਲਿਆ ਪੁਲਿਸ ਨੇ?
ਹਾਂ, ਨੌ ਵਜੇ ਨੂੰ।
ਪੁਲਿਸ ਲੈ ਗਈ ਜੀ ਮੌਕੇ ਤੇ?
ਹਾਂ, ਮੌਕੇ ਤੇ ਲੈ ਗਈ ਜੀ।
ਕੀ ਮੰਗ ਕਰਦੇ ਆ ਤੁਸੀਂ?
ਮੰਗ ਮੇਰਾ ਹੁਣ ਸਾਰਾ ਜਿੰਨਾ ਵੀ ਕਰ-
ਗ- ਗੱਡੀ ਕਿਹੜੀ ਹੈ ਜੀ ਆਪਣੀ ਜਿਹੜੇ ਨੁਕਸਾਨ ਹੋਈ?
ਮੈਂ ਮੈਗਨਾ ਜੀ।
ਹਾਂਜੀ।
ਮੈਗਨਾ।
ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜਿੱਦਾਂ?
ਮੈਂ ਹੁਣ ਇਦਾਂ ਜੀ, ਮ, ਸਾਰਾ ਮੇਰਾ ਜਿੰਨਾ ਵੀ ਨੁਕਸਾਨ ਆ ਮੇਰਾ ਭਰ ਦੇਵੇ ਬਸ।
ਚਲੋ, ਕੀ ਨਾਮ ਤੇਰਾ?
ਮੇਰਾ ਸੌਰਵ ਜੀ।
ਸਰਪਾ, ਕਿਹੜੀ ਜਗ੍ਹਾ ਰਹਿੰਦੇ ਹੋ?
ਹੁਸ਼ਿਆਰਪੁਰ।
ਇਹ ਬ੍ਰਦਰ, ਜਿਹੜੇ ਇੱਕ ਤੁਹਾਡੇ ਨਾਲ ਬਜ਼ੁਰਗ ਨੂੰ ਸੱਟ ਲੱਗੀ ਤੇ ਕੀ ਗੱਲ ਕੀ ਹੋਈ ਤੁਹਾਡੇ ਨਾਲ?
ਸਰ, ਅਸੀਂ ਨਾ ਗੱਡੀ ਜਾ ਰਹੇ ਸੀਗੇ ਲੁਧਿਆਣੇ ਤੋਂ ਡੀਐਮਸੀ ਤੋਂ, ਤੇ ਗੱਡੀ ਵਾਲੇ ਨੇ ਮੋਹਰਲੇ ਨੇ ਬ੍ਰੇਕ ਮਾਰਤੀ, ਅਸੀਂ ਵੀ ਬ੍ਰੇਕ ਮਾਰੀ, ਪਿੱਛੋਂ ਤੇਜ਼ ਲਿਆ ਕੇ ਗੱਡੀ ਉਹਨੇ ਮਾਰੀ ਤੇ ਕਹਿੰਦਾ ਹਰਜਾਨਾ ਭਰੋ। ਇੰਨੇ ਵਿੱਚ ਅਸੀਂ ਕਿਹਾ ਅਸੀਂ ਨਹੀਂ ਭਰਨਾ ਹੈਗਾ, ਨਾਲ ਹੋਰ ਵੀ ਬੰਦੇ ਸੀ, ਕਹਿੰਦੇ ਨਹੀਂ, ਇਹਨਾਂ ਦੀ ਗਲਤੀ ਹੈ ਨਹੀਂ ਗੀ। ਉਹ ਇੰਨੇ 'ਚ ਰੋਡ ਕੱਢ ਕੇ ਲਿਆ ਕੇ ਉਹਨੇ ਰੋਡਾਂ ਮਾਰਨੀ ਸ਼ੁਰੂ ਕਰਤੀਆਂ, ਸਾਡੀ ਗੱਡੀ ਵੀ ਤੋੜ ਦਿੱਤੀ ਤੇ ਬਜ਼ੁਰਗ ਦੇ ਰੋਡ ਵੀ ਮਾਰ ਦਿੱਤੀ।
ਬਜ਼ੁਰਗ ਜੀ ਕੌਣ ਆ?
ਇਹ ਅੰਕਲ ਆ ਜੀ।
ਅੱਛਾ, ਉਹ ਤੁਹਾਡੇ ਰਿਸ਼ਤੇਦਾਰ ਹੀ ਆ?
ਹਾਂਜੀ ਹਾਂਜੀ।
ਅੱਛਾ, ਗੱਡੀ ਕੌਣ ਚਲਾਉਂਦੇ ਪਏ ਜੀ?
ਗੱਡੀ ਮੈਂ ਚਲਾਉਂਦਾ ਸੀ ਜੀ।
ਨਹੀਂ, ਕੋਈ ਕਾਰਨ ਨਹੀਂ, ਸਿਰਫ ਉਹਦੇ ਰੋਡਾ ਮਾਰੀ? ਕੋਈ ਲੁੱਟ ਲੁੱਟ ਖੋਹ ਦਾ ਮਾਮਲਾ ਕੋਈ?
ਹਾਂਜੀ, ਹਾਂਜੀ। ਨਹੀਂ ਨਹੀਂ ਜੀ, ਲੁੱਟ ਖੋਹ ਦਾ ਕੋਈ ਮਾਮਲਾ ਨਹੀਂ। ਉਹਨੇ ਰੋਡਾਂ ਮਾਰਤੀਆਂ ਸਾਡੇ ਜ਼ੋਰ ਜ਼ੋਰ ਕੇ, ਮਤਲਬ ਕਿ ਮੈਂ ਆਪਣੀ ਦੌੜ ਕੇ ਜਾਨ ਬਚਾਈ ਆ।
ਕਿਹੜੀ ਗੱਡੀ ਤੁਹਾਡੇ ਕੋਲ?
ਸਾਡੇ ਕੋਲ ਵੈਗਨਰ।
ਉਹ ਕਿਹਦੀ ਆ ਗੱਡੀ ਉਹ?
ਉਹ ਅੰਕਲ ਉਹਨਾਂ ਦੀ।
ਅੰਕਲ ਉਹਨਾਂ ਦੀ ਆ।
ਹਾਂਜੀ।
ਤੇ ਕੀ ਮੰਗ ਕਰਦੇ ਹੁਣ?
ਅਸੀਂ ਮੰਗ ਸਰ ਇਨਸਾਫ ਚਾਹੁੰਦੇ ਹਾਂ ਕਿ ਸਾਡਾ ਹਰਜਾਨਾ ਭਰ ਦੇਵੇ।
ਇਸ ਦੌਰਾਨ ਸਥਾਨਕ ਲੋਕਾਂ ਨੇ ਕਿਹਾ ਕਿ ਉਕਤ ਕਾਰ ਚਾਲਕ ਵੱਲੋਂ ਬਜ਼ੁਰਗ ਨਾਲ ਜੋ ਮਾਰਕੁੱਟ ਕੀਤੀ ਗਈ ਹੈ, ਉਸ ਨਾਲ ਬਜ਼ੁਰਗ ਦੇ ਕਾਫੀ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜਿਆ ਗਿਆ ਹੈ। ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਫਗਵਾੜਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਕਾਰ ਚਾਲਕ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੌਕੇ ਤੇ ਜੀ ਮੈਂ ਆ ਰਿਹਾ ਸੀ ਤੇ ਮੈਂ ਕਿਹਾ ਘਰ ਮੁੜਨ ਲੱਗਾ ਗਲੀ ਨੰਬਰ ਚਾਰ ਤੋਂ, ਇਸ ਤੇ ਦੇਖਿਆ ਰਸ਼ ਪਿਆ ਹੋਇਆ ਬਹੁਤ ਜ਼ਿਆਦਾ।
ਹੂੰ
ਅਸੀਂ ਇੱਥੇ ਖੜ੍ਹ ਗਏ, ਖੜ੍ਹ ਕੇ ਦੇਖਿਆ ਜੀ ਇਹਨਾਂ ਤਿੰਨ ਚਾਰ ਗੱਡੀਆਂ ਸੀ ਜਿਹੜੀ ਆਪਸ 'ਚ ਠੁੱਕੀਆਂ ਆ। ਜਿਹੜੀ ਫਸਟ ਵਾਲੀ ਗੱਡੀ ਸੀ ਉਹ ਤੇ ਭੱਜ ਗਈ ਆ। ਇਹਨਾਂ ਦਾ ਮਤਲਬ ਦੋ, ਇੱਕ ਬਜ਼ੁਰਗ ਸੀ ਬਹੁਤ ਜ਼ਿਆਦਾ, ਇੱਕ ਤੇ ਕੁਛ ਮੁੰਡਾ ਸੀ ਤਲਵਾੜੇ ਦਾ, ਪਤਾ ਨਹੀਂ ਕਿੱਥੋਂ ਦਾ ਦੱਸ ਰਿਹਾ। ਮੈਂ ਉਹਨਾਂ ਦਾ ਦੋਨਾਂ ਦਾ ਸਮਾਪਤ ਕੀਤਾ। ਮੈਂ ਕਿਹਾ ਤੁਸੀਂ ਚਲੋ ਯਾਰ ਛੱਡੋ, ਤੁਸੀਂ ਹਾਂਜੀ ਤੁਸੀਂ ਜਾਓ ਆਪਣੇ ਆਪਣੇ, ਤੁਸੀਂ ਨਾ ਨਾ ਤੁਸੀਂ ਲੈਣਾ ਨਾ ਉਹਨੇ ਕੁਛ ਦੇਣਾ, ਠੀਕ ਆ, ਤੁਸੀਂ ਇੱਥੇ ਖਤਮ ਕਰੋ।
ਸਮਝੌਤਾ ਕਰਵਾਤਾ ਵੀ ਤੁਸੀਂ ਜਾਓ। ਹੂੰ
ਖਤਮ ਕੀਤੇ ਯਾਰ ਮੈਂ ਉਹਨਾਂ ਗੱਡੀ 'ਚ ਮੁੰਡੇ ਨੂੰ ਬਿਠਾਇਆ, ਮੁੰਡਾ ਉਤਰਿਆ, ਉਹਨੂੰ ਰਾਡ ਕੱਢੀ, ਰਾਡ ਕੱਢਣ ਤੇ ਹੀ ਜਿੱਦਾਂ ਮਤਲਬ ਉਹਨੇ ਉਹਦੇ ਉੱਤੇ ਹਮਲਾ ਕਰਤਾ ਮੁੰਡੇ ਤੇ, ਬਜ਼ੁਰਗ ਤੇ।
ਅ, ਇਹ ਜਿਹੜਾ ਹੁਸ਼ਿਆਰਪੁਰ ਵਾਲੀ ਗੱਡੀ ਆ ਪੀਬੀ,
ਹਾਂਜੀ, ਉਹ ਕਿਸੇ ਮੁੰਡਿਆਂ ਕੋਲ ਨਹੀਂ ਦੇਖ ਹੋਇਆ ਤੇ ਮੁੰਡੇ ਖੜੇ ਸੀ ਤੇ ਉਹ ਚਲੋ ਉਹਨਾਂ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹ ਮੁੰਡਿਆਂ ਤੇ ਵੀ ਹਮਲਾ ਕਰਨ ਲੱਗ ਪਿਆ ਉਹ। ਫਿਰ ਮੁੰਡਿਆਂ ਨੇ ਫੜ ਕੇ ਉਹਨਾਂ ਨੇ ਕੁੱਟਿਆ ਉਹਨੂੰ, ਕੁੱਟ ਕੇ ਅਸੀਂ ਫਿਰ ਫੜ ਕੇ ਉਹਨੂੰ ਬਿਠਾਇਆ ਇੱਕ ਸਾਈਡ ਤੇ। ਫਿਰ ਉੱਥੇ ਕਿਸੇ ਨੇ ਮਤਲਬ ਮੁਲਾਜ਼ਮਾਂ ਨੂੰ ਫੋਨ ਕਰਕੇ ਮੁਲਾਜ਼ ਉੱਥੇ ਅੱਧੇ ਘੰਟੇ ਪੌਣੇ ਘੰਟੇ ਬਾਅਦ ਮੁਲਾਜ਼ਮ ਵੀ ਆ ਗਏ।
ਜਿਹੜੇ ਆ ਗੱਡੀ ਦੇ ਪੰਜੇ ਸਾਰੇ ਸ਼ੀਸ਼ੇ ਟੁੱਟੇ ਵੈਗਨਰ ਵਾਲਾ, ਇਹਦਾ ਮਤਲਬ ਕੋਈ ਗਲਤੀ ਨਹੀਂ ਸੀ ਬਜ਼ੁਰਗ ਬਜ਼ੁਰਗ ਦੀ।
ਨਹੀਂ ਨਹੀਂ, ਇਹਦੀ ਕੋਈ ਗਲਤੀ ਨਹੀਂ ਬੰਦੇ ਦੀ।
ਉਹ ਜਿਹੜਾ ਪੁਲਿਸ ਮੁੰਡੇ ਲੈ ਕੇ ਗਏ ਸੀ, ਉਹਨੇ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ।
ਉਹਨੇ ਹਾਂਜੀ ਕੁਛ ਪਤਾ ਨਹੀਂ ਉਹਨੇ ਨਸ਼ਾ ਵੀ ਕੀਤਾ ਹੋਇਆ, ਕੁਛ ਲੱਗ ਵੇਦਾ ਹੀ ਰਿਹਾ ਜਿਹਨੇ ਉਹ 'ਤੇ ਹਮਲਾ ਕੀਤਾ।
ਹਾਂ, ਉਹਦੇ ਗੱਡੀ 'ਚ ਉਹਦੇ ਗੱਡੀ 'ਚੋਂ ਕੀ ਮਿਲਿਆ ਉਹਦੀ ਗੱਡੀ 'ਚੋਂ?
ਗੱਡੀ ਸੱਬਲ ਸੁੱਬਲ ਸੀ, ਉਹਦੇ ਸੱਬਲ ਸੀ, ਰਾਡ ਰਾਡਾ ਵਗੈਰਾ ਸੀ ਦੋ ਤਿੰਨ।